ਹਾਂਜੀ, ਗਰਮ ਸੂਟ ਆ ਜੀ, ਘੇਰਿਆਂ ਦੇ ਉੱਪਰ ਤੇ ਸਲੀਵਸ ਤੇ ਵਰਕ ਆਏਗਾ ਇਹਨਾਂ ਤੇ, ਮਸ਼ੀਨ ਵਰਕ ਹੋਏਗਾ ਜੀ। ਪੰਜ ਮੀਟਰ ਸੂਟ ਹੋਣਗੇ, ਸ਼ਿਮਰ ਦੇ ਸੂਟ ਨੇ ਇਹ, ਪ੍ਰੋਪਰ ਹੈਂਡ ਵਰਕ ਦੇ ਵਿੱਚ ਆਉਣਗੇ ਜੀ। ਇਹ ਆ ਜੀ ਜਾਰਜੱਟ ਦੇ ਸੂਟ, ਜਾਰਜੱਟ ਪੰਜ ਮੀਟਰ ਹੋਏਗੀ ਤੇ ਘੇਰੇ ਦੇ ਉੱਪਰ ਵਰਕ ਆਏਗਾ। ਅੱਜ ਜਸਟ ਸਿਰਫ ਆਪਾਂ ਡਿਜ਼ਾਈਨ ਹੀ ਐਡ ਕੀਤੇ ਕਿਉਂਕਿ ਡਿਜ਼ਾਈਨ ਬਹੁਤ ਜ਼ਿਆਦਾ ਆ ਚੁੱਕੇ ਨੇ ਤੇ ਪ੍ਰਾਈਸ ਨਹੀਂ ਮੈਂਸ਼ਨ ਕੀਤਾ, ਪ੍ਰਾਈਸ ਤੁਸੀਂ WhatsApp ਤੇ ਪਤਾ ਕਰ ਸਕਦੇ ਹੋ। ਇਹ ਬਰੋਕਟ ਆ ਜੀ, ਬਰੋਕਟ ਦੇ ਪ੍ਰਿੰਟ ਵੀ ਬਹੁਤ ਜ਼ਿਆਦਾ ਆ ਚੁੱਕੇ ਨੇ। ਬਾਂਦਨੀ ਦੇ ਵਿੱਚ ਵੀ ਤੁਸੀਂ ਕਰੇਪ ਲੈ ਸਕਦੇ ਹੋ। ਇਹ ਸਾਰੀ ਹੈਗੀ ਸ਼ਿਮਰ ਬਰੋਕਟ, ਠੀਕ ਹੈ ਜੀ। ਸ਼ਿਮਰ ਬਰੋਕਟ ਵੀ ਮਾਰਕੀਟ ਵਿੱਚ ਆ ਚੁੱਕੀ ਹੈ, ਬਹੁਤ ਪਿਆਰੀ ਲੱਗਦੀ ਹੈ। ਤੁਸੀਂ ਇਹਨਾਂ ਦੇ ਸੂਟ ਆਲ ਓਵਰ ਵੀ ਬਣਾ ਸਕਦੇ ਹੋ, ਮੈਚਿੰਗ ਵੀ ਕਾਫੀ ਟ੍ਰੈਂਡ ਦੇ ਵਿੱਚ ਆ। ਹੈਂਡਵਰਕ ਦੇ ਸੂਟ ਰੈਡੀ ਕੀਤੇ ਆ ਜੀ, ਹੈਵੀ ਹੈਂਡਵਰਕ ਦੇ ਸੂਟ ਵਿਦ ਦੁਪੱਟਾ। ਇਹ ਤੁਸੀਂ ਲੈ ਸਕਦੇ ਹੋ, ਬ੍ਰਾਈਡਲ ਵਾਸਤੇ ਵੀ ਲੈ ਸਕਦੇ ਹੋ। ਲਾਈਟ ਕਲਰ ਦੇ ਵੀ ਆਪਣੇ ਕੋਲ ਅਵੇਲੇਬਲ ਹੈਗੇ ਨੇ, ਇਹ ਸਾਰੇ ਹੀ ਰੈਡੀ ਕੀਤੇ ਪਏ ਨੇ। ਇਹ ਮਸ਼ੀਨ ਵਰਕ ਦੇ ਸੂਟ ਨੇ, ਮਸ਼ੀਨ ਵਰਕ ਦੀ ਜਸਟ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਜੇ ਡਿਜ਼ਾਈਨ ਚਾਹੇ ਤੁਸੀਂ ਆਪਣਾ ਵੀ ਬਣਵਾ ਸਕਦੇ ਹੋ। ਅਸੀਂ ਸਿਰਫ ਇਸ ਲਈ ਐਡ ਕੀਤੇ ਨੇ ਕਿ ਤੁਸੀਂ ਇਹਨਾਂ ਦੇ ਵਿੱਚ ਸਾਡੀ ਫਿਨਿਸ਼ਿੰਗ, ਸਫਾਈ ਦਾ ਕੰਮ ਚੈੱਕ ਕਰ ਸਕਦੇ ਹੋ ਕਿ ਬਹੁਤ ਜ਼ਿਆਦਾ ਸਫਾਈ ਦੇ ਨਾਲ ਜਿਹੜੇ ਮਸ਼ੀਨ ਵਰਕ ਦਾ ਕੰਮ ਕੀਤਾ ਗਿਆ। ਜਸਟ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਹੈਂਡ ਵਰਕ ਕੀਤਾ ਹੁੰਦਾ ਹੈ। ਤੇ ਇਦਾਂ ਦੇ ਤੁਸੀਂ ਸੂਟ ਰੈਡੀ ਕਰਵਾ ਸਕਦੇ।